ਸਾਡੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਲੋਕ ਗੀਤ। ਤੇ ਇਹ ਲੋਕ ਗੀਤ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਗੀਤ ਹੈਗਾ। ਤੇ ਹਨਾ ਬੇਬੇ, ਵੀ ਉਹ ਰੁੱਸ ਕੇ ਚਲੀ ਜਾਂਦੀ ਹੈ ਨਾ?
ਉਹ ਰੁੱਸ ਕੇ ਜਾਂਦੀ ਹੈ ਪੇਕੇ।
ਹੂੰ, ਉਹ ਰੁੱਸ ਕੇ ਚਲੀ ਜਾਂਦੀ ਹੈ ਪੇਕੇ ਤੇ ਜਿਹੜਾ ਘਰ ਵਾ
ਭਰਜਾਈ ਦੀ ਭਰਜਾਈ ਦੀ ਚੱਲਦੀ ਹੁੰਦੀ ਹੈ ਘਰੇ।
ਘਰੇ ਚੱਲਦੀ ਹੁੰਦੀ ਹੈ ਉਹਦੀ ਜਠਾਣੀ ਦੀ ਮਤਲਬ।
ਜਠਾਣੀ ਦੀ, ਹਾਂ।
ਹਾਂ, ਵੀ ਪ੍ਰਾਹੁਣੇ ਦੀ ਭਰਜਾਈ ਹੋ ਗਈ।
ਹਾਂ।
ਤੇ ਉਹਨੂੰ ਫਿਰ ਗੁੱਸਾ ਲੱਗਦਾ ਹੈਗਾ।
ਗੁੱਸਾ ਲੱਗਦਾ।
ਵੀ ਇਹ ਤਾਂ ਆਪ- ਸਾਰੀਆਂ ਗੱਲਾਂ ਆਪਣੀ ਭਰਜਾਈ ਦੀਆਂ ਮੰਨਦਾ ਵੀ ਮੇਰੀ ਤਾਂ ਕੋਈ ਗੱਲ ਸੁਣਦਾ ਨਹੀਂ ਹੈਗਾ।
ਸੁਣਦਾ ਨਹੀਂ।
ਤੇ ਫਿਰ ਉਹ ਆਪਣੇ ਪੇਕੇ ਘਰ ਚਲੀ ਜਾਂਦੀ ਹੈ ਤਾਂ ਫਿਰ ਉਹ ਇੱਕ ਸੱਗੀ ਕਰਾ ਕੇ ਲੈ ਕੇ ਆਉਂਦਾ ਹੈ, ਕਦੇ ਉਹ ਝਾਂਜਰਾਂ ਕਰਾ ਕੇ ਲੈ ਕੇ ਆਉਂਦਾ ਹੈ, ਕਦੇ ਟਿੱਕਾ ਕਰਾ ਕੇ ਲੈ ਕੇ ਆਉਂਦਾ ਹੈ। ਲਿਆ ਕੇ ਬਸ ਘਰੇ ਨਾ ਉਹ ਚੁੱਪਚਾਪ ਬੈਠਾ ਸੋਚੀ ਜਾਂਦਾ ਹੈ ਵੀ ਮੈਂ ਇਹ ਸੱਗੀ ਕਿਹਦੇ ਪਾਵਾਂ, ਕਿਹਦੇ ਮੈਂ ਇਹ ਹਾਰ ਪਾਵਾਂ ਜੋ ਵੀ ਕਰਾ ਕੇ ਲੈ ਕੇ ਆਇਆ।
ਕਿਹਦੇ ਪਾਵਾਂ,
ਜਿੰਨੇ ਵੀ ਉਹ ਗਹਿਣੇ ਕਰਾ ਕੇ ਲੈ ਕੇ ਆਉਂਦਾ ਹੈਗਾ, ਮਤਲਬ ਉਹਨੂੰ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਹੈਗਾ ਕਿ ਜਿਹੜੀ ਮੇਰੀ ਪਹਿਨਣ ਵਾਲੀ ਹੈ ਵੀ ਉਹ ਤਾਂ ਮੇਰੇ ਆਪਦੇ ਪੇਕੇ ਚਲੀ ਗਈ ਤੇ ਉਰੇ ਤਾਂ ਉਹ ਹੈ ਨਹੀਂ। ਤੇ ਤਾਂ ਕਰਕੇ ਫਿਰ ਉਹ ਉਹਨਾਂ ਉਹਨਾਂ ਦੋਨਾਂ ਦਾ ਹੀ ਆਪਸ ਦੇ ਵਿੱਚ ਵਾਰਤਾਲਾਪ ਹੁੰਦੀ ਹੈ। ਤੇ ਉਹ ਮ- ਜਦੋਂ ਆਪਣੇ ਘਰ ਵਾਲੀ ਨੂੰ ਦੱਸਦਾ ਕਿ ਮੈਂ ਤੇਰੇ ਲਈ ਸੱਗੀ ਕਰਾਈ ਹੈ, ਤਾਂ ਫਿਰ ਉਹ ਗੁੱਸੇ ਦੇ ਵਿੱਚ ਆ ਕੇ ਕਹਿੰਦੀ ਹੈ, ਕਹਿੰਦੀ ਸੱਗੀ ਮੈਂ ਨਹੀਂ, ਮੈਨੂੰ ਨਾ ਮੈਨੂੰ ਮੇਰੇ ਲਈ ਨਹੀਂ ਕਹਿੰਦੀ ਤੂੰ ਸੱਗੀ ਕਰਾਈ, ਸੱਗੀ ਕਹਿੰਦੀ ਆਪਣੀ ਭਰਜਾਈ ਲਈ ਕਰਾਈ ਹੈ, ਕਹਿੰਦੀ ਉਹੀ ਪਹਿਨੂਗੀ ਉਹੀ ਪਾਊਗੀ। ਤੇ ਫਿਰ ਉਹ ਕਹਿੰਦਾ ਵੀ ਕਹਿੰਦੀ ਕਹਿੰਦਾ ਵੀ ਤੂੰ ਆ ਜਾ, ਕਹਿੰਦਾ ਘਰ ਵੀ ਮੇਰਾ ਘਰ ਨਹੀਂ ਵਸਣਾ ਹੈਗਾ ਏਦਾਂ। ਉਹ ਕਹਿੰਦੀ ਮੈਂ ਤੇਰੇ ਘਰ ਨਹੀਂ ਆਉਣਾ, ਬਾਬਲ ਦੇ ਖੇੜੇ ਮਰ ਜੂ ਪਰ ਮੈਂ ਤੇਰੇ ਘਰ ਨਹੀਂ ਆਉਣਾ। ਵੀ ਜਦੋਂ ਤੱਕ ਉਹ ਉਹਨੂੰ ਗੁੱਸਾ ਹੁੰਦਾ ਹੈ ਵੀ ਜਦੋਂ ਤੱਕ ਇਹ ਆਪਣੀ ਭਰਜਾਈ ਦੀ ਗੱਲ ਨਹੀਂ ਮੰਨਣੋਂ ਹਟਦਾ ਉਦੋਂ ਤੱਕ ਮੈਂ ਆਉਂਦੀ ਨਹੀਂ। ਇਸ ਤਰ੍ਹਾਂ ਮੀਆਂ ਬੀਬੀ ਦਾ ਗੀਤ ਹੈ, ਇਹ ਬਹੁਤ ਹੀ ਪਿਆਰਾ ਸੋਹਣਾ ਗੀਤ ਹੈ।
ਰਾਹ ਪਾਉਂਦੀ ਹੈ ਸਿੱਧੇ।
ਹਾਂ, ਉਹਨੂੰ ਮਤਲਬ ਕਿ ਵੀ ਰਸਤੇ ਤੇ ਲਿਆਉਂਦੀ ਹੈ ਵੀ ਉਹਨੂੰ ਵੀ ਵੀ ਮਤਲਬ ਆਪਣੀ ਜਿਹੜੀ ਵੀ ਆਪਣੀ ਪਤਨੀ ਹੁੰਦੀ ਹੈ ਵੀ ਜਦੋਂ ਵਿਆਹੀ ਆ ਜਾਂਦੀ ਹੈ ਤਾਂ ਸਾਰੀਆਂ ਗੱਲਾਂ ਆਪਣੀ ਪਤਨੀ ਦੀਆਂ ਮੰਨਣੀਆਂ ਚਾਹੀਦੀਆਂ ਨੇ।
ਭਰਜਾਈ ਦੇ ਮੰਨਣੋਂ ਹਟ ਜੇ। ਭਰਜਾਈ ਦੇ ਨਾ ਮੰਨਣਾ।
ਹਾਂ, ਇਸ ਕਰਕੇ ਉਹਨੂੰ ਗੁੱਸਾ ਹੁੰਦਾ ਹੈਗਾ। ਤੇ ਪਹਿਲਾਂ ਉਹ ਕੁਆਰਾ ਹੁੰਦਾ, ਉਦੋਂ ਫਿਰ ਚਲੋ ਭਰਜਾਈ ਦੀਆਂ ਗੱਲਾਂ ਸਾਰੀਆਂ ਮੰਨਦਾ ਹੈਗਾ, ਤੇ ਉਸ ਤੋਂ ਬਾਅਦ ਤਾਂ ਫਿਰ ਉਹਨਾਂ ਨੂੰ ਉਹਨੂੰ ਗੱਲਾਂ ਮੰਨਣੀਆਂ ਚਾਹੀਦੀਆਂ ਨੇ ਆਪਣੀ ਪਤਨੀ ਦੀਆਂ। ਬਹੁਤ ਸੋਹਣਾ ਪਿਆਰਾ ਗੀਤ ਹੈਗਾ ਇਹ। ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਡੇ ਗੀਤਾਂ ਨੂੰ। ਗੀਤ ਬਹੁਤ ਸੋਹਣੇ ਹੁੰਦੇ ਨੇ। ਬੇਬੇ ਜੀ ਦੇ ਨਾਲ ਮੈਂ ਗਾਉਂਦੀ ਹਾਂ ਤੇ ਬੇਬੇ ਜੀ ਆਪਾਂ ਨੂੰ ਬਹੁਤ ਸੋਹਣੇ ਮਤਲਬ ਕਿ ਗੀਤ ਅੱਗੇ ਤੋਂ ਅੱਗੇ ਆਪਾਂ ਨੂੰ ਦੱਸ ਰਹੇ ਨੇ, ਗਾ ਰਹੇ ਨੇ, ਤੇ ਇਹਨਾਂ ਦੀ ਥੋੜ੍ਹੀ ਜਿਹੀ ਆਵਾਜ਼ ਚੱਲਦੀ ਹੈ, ਠੀਕ ਹੈ, ਤੇ ਨਹੀਂ ਤਾਂ ਫਿਰ ਅੱਗੇ ਅੱਗੇ ਤਾਂ ਫਿਰ ਬਜ਼ੁਰਗ ਆਪਾਂ ਨੂੰ ਲੱਭਣੇ ਵੀ ਨਹੀਂ ਹੈਗੇ। ਤੇ ਹੁਣ ਤਾਂ ਚਲੋ ਇਹਨਾਂ ਕੋਲ ਹੈਗਾ ਖਜ਼ਾਨਾ ਸਾਂਭ- ਸਾਂਭਿਆ ਹੋਇਆ ਗੀਤਾਂ ਦਾ, ਆਪਾਂ ਨੇ ਤੱਕ ਪਹੁੰਚਦੇ ਕਰ ਦਿੰਦੇ ਨੇ। ਚਲੋ ਬੀਬੀ ਫਿਰ ਗਾਈਏ।
ਚੱਲ ਭਾਈ।
ਸੱਗੀ ਕਰਾਈ ਐਥੇ ਨੀ ਮੇਰੀ ਪਹਿਨਣ ਵਾਲੀ ਪੇਕੇ ਨੀ ਦੱਸ ਕੀਹਦੇ ਪਾਵਾਂ, ਕੀਹਦੇ ਪਾਵਾਂ ਗੋਰੀਏ ਨਾਰੇ।
ਨੀ
ਸੱਗੀ ਭੈਣੂ ਤੇਰੀ ਭਾਬੀ ਵੇ, ਜਿਹਦੇ ਮਨ ਵਿੱਚ ਰਹਿੰਦੀ ਸ਼ਾਦੀ ਵੇ, ਮੈਂ ਜਿਗਰਾ ਵੇ ਮੈਂ ਜਿਗਰਾ ਕੀਤਾ ਵੈਰੀਆ ਵੇ। ਤੂੰ ਜਿਗਰਾ ਕੀਤਾ ਬਥੇਰਾ ਨੀ, ਹੁਣ ਘਰ ਨੀ ਵਸਦਾ ਮੇਰਾ ਨੀ, ਤੂੰ ਘਰ ਨੂੰ ਆ ਜਾ, ਨੀ ਤੂੰ ਘਰ ਨੂੰ ਆ ਜਾ ਗੋਰੀਏ ਨਾਰੇ। ਵੇ ਮੈਂ ਘਰ ਨੀ ਆਉਣਾ ਤੇਰੇ ਵੇ, ਮੈਂ ਮਰ ਜੂ ਬਾਬੁਲ ਖੇੜੇ ਵੇ, ਮੈਂ ਜਿਗਰਾ ਵੇ ਮੈਂ ਜਿਗਰਾ ਕੀਤਾ ਵੈਰੀਆ ਵੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬੀਬੀ, ਤੁਸੀਂ ਵੀ ਖਾ ਦਿਓ।
ਸਤਿ ਸ੍ਰੀ ਅਕਾਲ ਭਾਈ, ਗੀਤ ਸੁਣਦੇ ਰਹੋ ਸਾਡੇ ਸਾਰੇ, ਧਿਆਨ ਰੱਖਿਆ ਕਰੋ, ਸੁਣ ਲਿਆ ਕਰੋ ਬੁੜੀ ਦੇ ਗੀਤ ਭਾਈ। ਸਤਿ ਸ੍ਰੀ ਅਕਾਲ ਭਾਈ।